ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੇ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਐਂਡ ਤੁਹਾਨੂੰ ਪਤਾ ਕਿ ਕਾਫੀ ਟਾਈਮ ਤੋਂ ਜਿਹੜੀ ਆਪਣੀ ਕਲੈਕਸ਼ਨ ਹੈ ਉਹ ਪਸ਼ਮੀਨੇ ਦੇ ਉੱਪਰ ਜ਼ਿਆਦਾ ਰੈਡੀ ਹੋ ਰਹੀ ਹੈ ਐਂਡ ਹੈਂਡ ਵਰਕ ਦੀ ਜਿਹੜੀ ਜ਼ਿਆਦਾ ਰੈਡੀ ਹੋ ਰਹੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਵੀ ਟਾਈਮ ਨਹੀਂ ਹੁੰਦਾ, ਇੰਨਾ ਕੁ ਜ਼ਿਆਦਾ ਰਸ਼ ਹੋ ਜਾਂਦਾ ਔਰ ਕਾਫੀ ਸਾਰੀ ਬੁਕਿੰਗ ਹੁੰਦੀ ਹੈ ਐਡਵਾਂਸ ਦੇ ਵਿੱਚ, ਤੇ ਸਾਡਾ ਧਿਆਨ ਲੱਗਿਆ ਰਹਿੰਦਾ ਕਿ ਜਲਦੀ ਜਲਦੀ ਆਪਾਂ ਜਿਹੜੇ ਆਰਡਰ ਨੇ ਆਪਣੇ ਉਹ ਕੰਪਲੀਟ ਕਰ ਦਈਏ। ਤੇ ਲੋ ਜੀ, ਅੱਜ ਆਪਾਂ ਜਿਹੜੀ ਕਲੈਕਸ਼ਨ ਰੈਡੀ ਕੀਤੀ ਇਹਦੇ ਵਿੱਚ ਕੁਝ ਤੁਹਾਨੂੰ ਸੂਟ ਜਿਹੜੇ ਆਪਾਂ ਪਸ਼ਮੀਨੇ ਤੇ ਦਿਖਾਵਾਂਗੇ। ਔਰ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਜ਼ਰੂਰੀ ਨਹੀਂ ਕਿ ਜੋ ਕਲਰ ਮੈਂ ਤੁਹਾਨੂੰ ਦਿਖਾਏ ਤੁਸੀਂ ਉਸੇ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਨਹੀਂ ਜੀ, ਤੁਸੀਂ ਆਪਣੀ ਚੁਆਇਸ ਦਾ ਕਲਰ ਦੱਸ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਹੁਣ ਜਿਵੇਂ ਮੈਂ ਅੱਜ ਦੀ ਕਲੈਕਸ਼ਨ ਵਿੱਚ ਤੁਹਾਨੂੰ ਕੁਝ ਪਸ਼ਮੀਨੇ ਦੇ ਸੂਟ ਦਿਖਾਵਾਂਗੀ, ਤੁਹਾਨੂੰ ਇਹਨਾਂ ਦੇ ਵਿੱਚੋਂ ਅਗਰ ਇਹ ਕਲਰ ਨਹੀਂ ਪਸੰਦ ਆਏ, ਤੁਸੀਂ ਆਪਣੀ ਪਸੰਦ ਦਾ ਕਲਰ ਦੱਸੋ। ਐਂਡ ਤੁਸੀਂ ਕਲਰ ਕਿਵੇਂ ਦੱਸ ਸਕਦੇ ਹੋ? ਅਗਰ ਤੁਸੀਂ ਚਾਹੁੰਦੇ ਹੋ ਵੀ ਅਸੀਂ ਇਦਾਂ ਦਾ ਸੂਟ ਬਣਾਈਏ, ਇਹ ਵਾਲਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਬਟ ਇਹ ਕਲਰ ਤੇ ਨਹੀਂ ਕਰਵਾਉਣਾ, ਤੁਸੀਂ ਮੈਨੂੰ ਮੈਸੇਜ ਕਰੋ ਕਿ ਅਮਨ ਸਾਨੂੰ ਕਲਰ ਚਾਰਟ ਸੈਂਡ ਕਰੋ ਪਸ਼ਮੀਨੇ ਦਾ, ਠੀਕ ਹੈ। ਤੁਸੀਂ ਸਿਲਕ ਪਸ਼ਮੀਨੇ ਤੇ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਰਾਮਟੈਕਸ ਪਸ਼ਮੀਨੇ ਤੇ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਪਿਓਰ ਸਿਲਕ ਪਸ਼ਮੀਨੇ ਤੇ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਐਂਡ ਆਪਾਂ ਤੁਹਾਨੂੰ ਉਹਦਾ ਕਲਰ ਚਾਰਟ ਜਿਹੜਾ ਸ਼ੇਅਰ ਕਰਾਂਗੇ, ਉਹਦੇ ਵਿੱਚ ਤੁਸੀਂ ਕਲਰ ਡਿਸਾਈਡ ਕਰਕੇ ਸਾਨੂੰ ਦੱਸੋ ਐਂਡ ਸੇਮ ਤੁਹਾਡੇ ਡਿਜ਼ਾਈਨ ਜਿਹੜੇ ਨੇ ਉਹ ਰੈਡੀ ਹੋ ਜਾਣਗੇ। ਤੇ ਲਓ ਜੀ, ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਫੈਬਰਿਕ ਬਾਰੇ, ਵਰਕ ਬਾਰੇ ਚਾਹੀਦੀ, ਤੁਸੀਂ ਸਾਨੂੰ ਐਨੀ ਟਾਈਮ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਐਂਡ ਇਹ ਪੈਕਿੰਗ ਜਾਣ ਲਈ ਡਨ ਸੀ, ਬਟ ਇਸ ਦੀ ਵੀਡੀਓ ਨਹੀਂ ਸੀ ਬਣੀ ਤੇ ਸੋਚਿਆ ਕਿ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਈਏ ਆਪਾਂ। ਲਓ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਕਲਰ ਹੈ। ਕਈ ਵਾਰ ਤਾਂ ਭੈਣਾਂ ਸਾਨੂੰ ਕਹਿੰਦੇ ਕਿ ਅਮਨ ਸਾਨੂੰ ਕੁਝ ਸਮਝ ਨਹੀਂ ਆ ਰਿਹਾ, ਤੁਸੀਂ ਆਪਣੀ ਚੁਆਇਸ ਨਾਲ ਸੂਟ ਜਿਹੜਾ ਰੈਡੀ ਕਰ ਦਿਓ। ਤੇ ਲਓ ਜੀ, ਇਹ ਵੀ ਕੁਝ ਇਸੇ ਤਰ੍ਹਾਂ ਦੇ ਸੂਟ ਨੇ ਜਿਹੜੇ ਆਪਣੀ ਚੁਆਇਸ ਨਾਲ ਆਪਾਂ ਰੈਡੀ ਕੀਤੇ ਹੋਏ ਨੇ। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਸਾਡੀ ਪਸੰਦ ਜਿਹੜੀ ਉਹ ਕਿਵੇਂ ਦੀ ਲੱਗੀ। ਬਹੁਤ ਸੋਹਣਾ ਨੈਕ ਹੈ ਜੀ, ਸਿੰਪਲ ਤੁਸੀਂ ਦੇਖ ਸਕਦੇ ਹੋ, ਪੋਟਲੀ ਬਟਨ ਦੇ ਕੇ ਆਪਾਂ ਇੱਥੇ ਨੈਕ ਰੈਡੀ ਕੀਤਾ ਹੈ। ਐਂਡ ਇਸ ਤਰੀਕੇ ਨਾਲ ਰਹੇਗਾ ਆਪਣੀਆਂ ਬਾਹਾਂ ਦੇ ਉੱਪਰ ਕੰਮ। ਪਹਿਲਾਂ ਤਾਂ ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਐਂਡ ਸਾਫ ਸੁਥਰਾ ਕੰਮ ਹੈ। ਪੂਰੀ ਸ਼ਰਟ ਦੇ ਵਿੱਚ ਐਂਡ ਪੂਰੀ ਬਾਜ਼ੂ ਦੇ ਵਿੱਚ ਤੁਹਾਨੂੰ ਇਸ ਤਰੀਕੇ ਨਾਲ ਬੂਟੀ ਮਿਲੇਗੀ। ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਐਂਡ ਬੜਾ ਹੀ ਡਿਟੇਲਿੰਗ ਦੇ ਨਾਲ ਜਿਹੜਾ ਕੰਮ ਹੈ ਉਹ ਕੀਤਾ ਹੋਇਆ। ਐਂਡ ਫੈਬਰਿਕ ਜਿਹੜਾ ਰਹੇਗਾ ਰਾਮਟੈਕਸ ਪਸ਼ਮੀਨਾ ਰਹੇਗਾ। ਇੱਕ ਗੱਲ ਹੋਰ, ਇਹ ਜਿਹੜਾ ਵਰਕ ਹੈ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਮੈਂ ਤੁਹਾਨੂੰ ਪਸ਼ਮੀਨੇ ਤੇ ਦਿਖਾਇਆ ਤੁਸੀਂ ਪਸ਼ਮੀਨੇ ਤੇ ਕਰਵਾਉਣਾ, ਤੁਸੀਂ ਇਸਨੂੰ ਕਰੇਪ ਤੇ, ਸਿਲਕ ਤੇ, ਟਿਸ਼ੂ ਤੇ, ਕ੍ਰਸ਼ ਤੇ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਕੰਮ ਆਪਣੇ ਘੇਰੇ ਦੇ ਉੱਪਰ ਹੋਇਆ ਹੋਇਆ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਨੇ, ਨਾ ਹੀ ਜ਼ਿਆਦਾ ਲਾਈਟ ਨੇ ਐਂਡ ਨਾ ਹੀ ਜ਼ਿਆਦਾ ਡਾਰਕ ਨੇ। ਕੰਮ ਬਿਲਕੁਲ ਧਿਆਨ ਨਾਲ ਚੈੱਕ ਕਰੋ ਐਂਡ ਬਹੁਤ ਸੋਹਣਾ ਕੰਮ ਜਿਹੜਾ ਤੁਹਾਨੂੰ ਮਿਲੇਗਾ। ਬਹੁਤ ਹੀ ਪਿਆਰਾ ਜਿਹਾ ਐਂਡ ਸੋਬਰ ਜਿਹਾ ਸਰਦਾਰੀ ਜਿਹਾ ਕੰਮ ਜਿਹੜਾ ਆਪਾਂ ਨੇ ਕੀਤਾ ਹੋਇਆ। ਐਂਡ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਜਿਹੀ ਲੇਸ ਜਿਹੜੀ ਆਪਾਂ ਤੇ ਸੂਟ ਨੂੰ ਜਿਹੜੀ ਦਿੱਤੀ ਹੋਈ ਹੈ ਇਸੇ ਤਰੀਕੇ ਨਾਲ ਮਲਟੀ ਕਲਰ ਦੀ। ਜੋ ਸਾਡੇ ਸੂਟ ਦੇ ਵਿੱਚ ਕਲਰ ਨੇ ਉਹੀ ਕਲਰ ਆਪਾਂ ਲੇਸ ਦੇ ਵਿੱਚ ਦਿੱਤੇ ਹੋਏ ਨੇ, ਠੀਕ ਹੈ। ਔਰ ਕਈ ਵਾਰ ਇਦਾਂ ਹੁੰਦਾ ਕਿ ਜਿਵੇਂ ਹੁਣ ਆਪਾਂ ਇਹ ਵਾਲੀ ਲੇਸ ਜਿਹੜੀ ਇਹਦੇ ਉੱਪਰ ਦਿੱਤੀ ਹੋਈ ਹੈ, ਕਈ ਵਾਰ ਸੇਮ ਕਲਰ ਨਹੀਂ ਮਿਲਦੇ, ਬਟ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਸੇਮ ਹੀ ਤੁਹਾਡੇ ਲਈ ਸੂਟ ਜਿਹੜਾ ਰੈਡੀ ਕਰੀਏ ਅਗਰ ਤੁਹਾਨੂੰ ਸੇਮ ਡਿਜ਼ਾਈਨ ਜਿਹੜਾ ਪਸੰਦ ਹੈ। ਬਹੁਤ ਜ਼ਿਆਦਾ ਸੋਹਣਾ ਜਿਹਾ ਸੂਟ ਜਿਹੜਾ ਰੈਡੀ ਹੋਇਆ ਹੋਇਆ ਐਂਡ ਇਸ ਤਰੀਕੇ ਨਾਲ ਰਹੇਗੀ ਪਲੇਨ ਬਾਟਮ ਇਹ ਆਪਾਂ ਘੇਰਾ ਵਾਲਾ ਡਿਜ਼ਾਈਨ ਤਾਂ ਰੈਡੀ ਕੀਤਾ ਕਿਉਂਕਿ ਤੁਹਾਨੂੰ ਪਤਾ ਹੈ ਕਿ ਸਰਦੀ ਵਾਲਾ, ਵਿੰਟਰ ਵਾਲਾ ਇਹ ਸਟੱਫ ਹੈ, ਤਾਂ ਉਹ ਉੱਪਰ ਆਪਾਂ ਸਵੈਟਰ ਵਗੈਰਾ ਪਾ ਲੈਂਦੇ ਆ ਐਂਡ ਜਿਹੜਾ ਸਾਡੇ ਨੈਕ ਦੇ ਉੱਪਰ ਵਰਕ ਹੁੰਦਾ ਉਹ ਢੱਕ ਜਾਂਦਾ ਹੈ। ਔਰ ਇਸ ਤਰੀਕੇ ਨਾਲ ਰਹੇਗਾ ਆਪਣਾ ਦੁਪੱਟਾ। ਬਹੁਤ ਹੀ ਸੋਹਣਾ ਜਿਹਾ ਦੁਪੱਟਾ ਹੈ ਐਂਡ ਦੁਪੱਟੇ ਤੇ ਵੀ ਇਸ ਤਰੀਕੇ ਨਾਲ ਆਪਾਂ ਫੋਰ ਸਾਈਡ ਜਿਹੜੀ ਲੇਸ ਹੈ ਉਹ ਦਿੱਤੀ ਹੋਈ ਹੈ। ਹਾਂ, ਦੁਪੱਟਾ ਤੁਸੀਂ ਸਿੰਗਲ ਡਾਈ ਕਰਵਾਉਣਾ, ਡਬਲ ਡਾਈ ਕਰਵਾਉਣਾ, ਉਹ ਤੁਸੀਂ ਸਾਨੂੰ ਆਪਣੇ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ, ਅਗਰ ਤੁਸੀਂ ਸਿੰਗਲ ਕਲਰ ਦਾ ਦੁਪੱਟਾ ਜਿਹੜਾ ਲਾਈਕ ਕਰਦੇ ਹੋ। ਲਓ ਜੀ, ਫੈਬਰਿਕ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਰਾਮਟੈਕਸ ਪਸ਼ਮੀਨਾ ਰਹੇਗਾ। ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਓ, ਕਾਟਨ ਦੇ ਉੱਪਰ ਕਰਵਾਓ, ਟਿਸ਼ੂ ਦੇ ਉੱਪਰ ਕਰਵਾਓ, ਕਰੇਪ ਤੇ ਕਰਵਾਓ, ਕੀਵੀ ਸਿਲਕ ਦੇ ਉੱਪਰ ਕਰਵਾਓ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਅਗਰ ਕੋਈ ਫੈਬਰਿਕ ਬਾਰੇ ਤੁਸੀਂ ਨੌਲੇਜ ਨਹੀਂ ਰੱਖਦੇ ਹੈਗੇ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਵੌਇਸ ਮੈਸੇਜ ਸੈਂਡ ਕਰ ਸਕਦੇ ਹੋ, ਆਪਾਂ ਤੁਹਾਨੂੰ ਫੈਬਰਿਕ ਜਿਹੜਾ ਸੁਜੈਸਟ ਕਰ ਦਾਂਗੇ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰਾਮਟੈਕਸ ਪਸ਼ਮੀਨੇ ਦੇ ਉੱਪਰ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ, ਬਹੁਤ ਹੀ ਪਿਆਰਾ ਜਿਹਾ ਐਂਡ ਸੇਮ ਡਿਜ਼ਾਈਨ ਆਪਾਂ ਇਸ ਕਲਰ ਦੇ ਉੱਪਰ ਰੈਡੀ ਕੀਤਾ। ਇਹ ਉਹਨਾਂ ਭੈਣਾਂ ਦੇ ਸੂਟ ਨੇ ਜੋ ਭੈਣਾਂ ਸਾਨੂੰ ਕਹਿੰਦੀਆਂ ਨੇ ਕਿ ਅਮਨ, ਆਪਣੀ ਪਸੰਦ ਨਾਲ ਸੋਹਣੇ ਜਿਹੇ ਸੋਬਰ ਜਿਹੇ ਸੂਟ ਜਿਹੜੇ ਸਾਡੇ ਲਈ ਬਣਾ ਕੇ ਭੇਜੋ। ਜਿਵੇਂ ਉਸ ਡਿਜ਼ਾਈਨ ਆਪਾਂ ਰੈਡੀ ਕੀਤਾ ਸੀ ਤੇ ਸੇਮ ਹੀ ਆਪਾਂ ਦੂਸਰੇ ਕਲਰ ਦੇ ਉੱਪਰ ਰੈਡੀ ਕੀਤਾ। ਇਹ ਵੀ ਸਾਡੀ ਬਹੁਤ ਹੀ ਪਿਆਰੀ ਜਿਹੀ ਭੈਣ ਜਿਹਨਾਂ ਨੂੰ ਸਾਡੇ ਤੇ ਬਹੁਤ ਜ਼ਿਆਦਾ ਟਰਸਟ ਹੈ ਤੇ ਆਪਾਂ ਉਹਨਾਂ ਲਈ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ, ਲੁੱਕ ਵਾਈਜ਼ ਤੁਹਾਨੂੰ ਦਿਖਾ ਦਿੱਤਾ ਕਿ ਰੈਡੀ ਹੋਣ ਤੋਂ ਬਾਅਦ ਇਹਦੀ ਲੁੱਕ ਕਿਵੇਂ ਦੀ ਲੱਗੇਗੀ ਐਂਡ ਬਿਨਾਂ ਸਟਿਚਿੰਗ ਤੋਂ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਬਿਨਾਂ ਸਟਿਚਿੰਗ ਦੇ ਸੂਟ ਜਿਹੜਾ ਕਿਵੇਂ ਦਾ ਲੱਗ ਰਿਹਾ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ। ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਸੇਮ ਕਲਰ ਦੇ ਉੱਪਰ ਰੈਡੀ ਕਰਵਾਓ ਐਂਡ ਕਲਰ ਚੇਂਜ ਕਰਾਉਣਾ ਤੁਹਾਡੀ ਚੁਆਇਸ ਰਹੇਗੀ। ਦੁਪੱਟਾ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ, ਬਹੁਤ ਸੋਹਣਾ ਬਣੇਗਾ। ਅਗਰ ਤੁਸੀਂ ਥੋੜੀ ਜੀ ਟਾਈ ਐਂਡ ਡਾਈ ਲਾਈਕ ਕਰਦੇ, ਤੁਸੀਂ ਟਾਈ ਐਂਡ ਡਾਈ ਕਰਵਾ ਸਕਦੇ ਹੋ। ਅਗਰ ਪਲੇਨ ਲਾਈਕ ਕਰਦੇ, ਤੁਸੀਂ ਪਲੇਨ ਵੀ ਕਰਵਾ ਸਕਦੇ ਹੋ। ਫੈਬਰਿਕ ਸੇਮ ਹੀ ਰਹੇਗਾ। ਪਹਿਲਾ ਸੂਟ ਜਿਹੜਾ ਤੁਹਾਨੂੰ ਦਿਖਾਇਆ ਉਹ ਵੀ ਰਾਮਟੈਕਸ ਪਸ਼ਮੀਨੇ ਦੇ ਉੱਪਰ ਰਹੇਗਾ ਐਂਡ ਸੈਕੰਡ ਵੀ ਰਾਮਟੈਕਸ ਪਸ਼ਮੀਨੇ ਦੇ ਉੱਪਰ ਰਹੇਗਾ। ਔਰ ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਪਸ਼ਮੀਨੇ ਨੂੰ ਲੈ ਕੇ ਕਿ ਅਮਨ, ਪਸ਼ਮੀਨੇ ਦੇ ਉੱਪਰ ਬੁਰ ਤਾਂ ਨਹੀਂ ਆਏਗੀ? ਦੇਖੋ, ਸਾਨੂੰ ਕਾਫੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਨ ਜਿਹੜੀ ਨਹੀਂ ਆਈ ਹੈਗੀ। ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਡਿਜ਼ਾਈਨ। ਇਹ ਬਣਨ ਤੋਂ ਬਾਅਦ ਦੀ ਲੁੱਕ ਹੈ ਜੀ ਐਂਡ ਇਹ ਵਾਲੀ ਬਣਨ ਤੋਂ ਪਹਿਲਾਂ ਦੀ ਲੁੱਕ ਹੈ। ਬਹੁਤ ਹੀ ਪਿਆਰਾ ਜਿਹਾ, ਦੋਨੋਂ ਹੀ ਕਲਰ ਜਿਹੜੇ ਨੇ ਬਹੁਤ ਸੋਹਣੇ ਲੱਗ ਰਹੇ ਨੇ ਐਂਡ ਕਲਰ ਕੰਬੀਨੇਸ਼ਨ ਜਿਹੜੇ ਥ੍ਰੈਡ ਦੇ ਤੁਸੀਂ ਦੇਖ ਰਹੇ ਹੋ ਬਹੁਤ ਸੋਹਣੇ ਬਣੇ ਹੋਏ ਨੇ। ਅਗਰ ਪਸ਼ਮੀਨੇ ਦੇ ਉੱਪਰ ਬਣਾਉਣਾ ਚਾਹੁੰਦੇ ਆਪਾਂ ਤੁਹਾਨੂੰ ਕਲਰ ਚਾਰਟ ਜਿਹੜਾ ਸ਼ੇਅਰ ਕਰ ਦਾਂਗੇ, ਤੁਸੀਂ ਕਲਰ ਪਸੰਦ ਕਰਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਚੈੱਕ ਕਰੋ। ਬਹੁਤ ਸੋਹਣਾ ਰਸਟ ਕਲਰ, ਬਹੁਤ ਹੀ ਪਿਆਰਾ ਜਿਹਾ ਐਂਡ ਇਹ ਵੀ ਸਾਰਾ ਆਪਾਂ ਆਰੀ ਵਰਕ ਦੇ ਉੱਪਰ ਰੈਡੀ ਕੀਤਾ ਹੋਇਆ। ਬੜਾ ਹੀ ਪਿਆਰਾ ਜਿਹਾ ਐਂਡ ਲਾਈਟ weight ਇਹ ਸੂਟ ਜਿਹੜਾ ਰੈਡੀ ਹੋਇਆ ਹੋਇਆ। ਤੇ ਇਹ ਜਿਹੜੇ ਸੂਟ ਨੇ ਤੁਸੀਂ ਪਾਰਟੀ ਵੇਅਰ ਬਣਾ ਸਕਦੇ ਹੋ, ਠੀਕ ਹੈ, ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ। ਇਸ ਤਰੀਕੇ ਨਾਲ ਇੱਕ ਇੱਕ ਫਲਾਵਰ ਜਿਹੜਾ ਆਪਣੀਆਂ ਬਾਹਾਂ ਦੇ ਉੱਪਰ ਰਹੇਗਾ। ਦੇਖੋ, ਬਹੁਤ ਸੋਹਣਾ।
ਐਂਡ ਤੁਹਾਨੂੰ ਇਹ ਅਗਰ ਰਸਟ ਕਲਰ ਨਹੀਂ ਪਸੰਦ, ਵੈਸੇ ਰਸਟ ਕਲਰ ਅੱਜ ਦੇ ਟਾਈਮ ਵਿੱਚ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਤੁਸੀਂ ਸੇਮ ਵੀ ਕਰਵਾ ਸਕਦੇ ਹੋ। ਇਸ ਕਲਰ ਦੇ ਉੱਪਰ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ। ਜੋ ਤੁਸੀਂ ਲਾਈਕ ਕਰੇ, ਤੁਸੀਂ ਉਸ ਤਰੀਕੇ ਨਾਲ ਕਰਵਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਕੰਮ ਮਿਲੇਗਾ, ਬਹੁਤ ਹੀ ਪਿਆਰਾ ਜਿਹਾ, ਲੁੱਕ ਵਾਈਜ਼ ਬਹੁਤ ਸੋਹਣਾ ਸੂਟ ਬਣਿਆ ਹੋਇਆ। ਐਂਡ ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ, ਹਮੇਸ਼ਾ ਦੀ ਤਰ੍ਹਾਂ ਸਾਡੀ ਸਟਿਚਿੰਗ ਰਹੇਗੀ। ਬੈਕ ਫਰੰਟ ਪੇਸਟਿੰਗ ਪੱਟੀ ਦੇ ਕੇ ਐਂਡ ਆਪਾਂ ਬਹੁਤ ਸੋਹਣੀ ਲੇਸ ਜਿਹੜੀ ਦਿੱਤੀ ਹੋਈ ਹੈ। ਐਂਡ ਇਸ ਤਰੀਕੇ ਨਾਲ ਰਹੇਗੀ ਪਲੇਨ ਬਾਟਮ ਐਂਡ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਦੁਪੱਟੇ ਸਾਡੇ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਔਰ ਇਦਾਂ ਨਹੀਂ ਹੈਗਾ ਕਿ ਇਕੱਲੇ ਦੁਪੱਟੇ ਤੁਹਾਡੇ ਸਾਡੇ ਪਸੰਦ ਕੀਤੇ ਜਾ ਰਹੇ। ਤੁਸੀਂ ਦੇਖ ਸਕਦੇ ਹੋ, ਜਿਹੜੇ ਸਾਡੇ ਸੂਟ ਦੀ ਸਟਿਚਿੰਗ ਹੈ, ਉਹ ਵੀ ਤੁਹਾਨੂੰ ਖੁਦ ਦੱਸ ਰਹੀ ਹੈ ਕਿ ਵਾਕਈ ਸਾਡੇ ਸੂਟ ਦੀ ਸਟਿਚਿੰਗ ਬਹੁਤ ਪਿਆਰੀ ਜਿਹੜੀ ਹੋਈ ਹੋਈ ਹੈ। ਦੇਖੋ, ਚੈੱਕ ਕਰੋ, ਬਹੁਤ ਸੋਹਣਾ ਜਿਹਾ ਕਲਰ ਬਣਿਆ ਹੋਇਆ। ਰਸਟ ਕਲਰ ਦੇ ਉੱਪਰ ਆਪਾਂ ਸਾਰਾ ਆਰੀ ਵਰਕ ਕੀਤਾ ਹੋਇਆ। ਔਰ ਇੱਕ ਗੱਲ ਹੋਰ, ਤੁਸੀਂ ਇਸ ਨੂੰ ਪਸ਼ਮੀਨੇ ਦੇ ਉੱਪਰ ਵੀ ਕਰਵਾ ਸਕਦੇ ਹੋ ਐਂਡ ਕਾਟਨ ਦੇ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਐਂਡ ਜਿਹੜੇ ਫੈਬਰਿਕ ਦੇ ਉੱਪਰ ਆਪਾਂ ਕੀਤਾ ਹੋਇਆ, ਆਪਾਂ ਸੈਮੀ ਕਰੇਪ ਦੇ ਉੱਪਰ ਕੀਤਾ, ਤੁਸੀਂ ਸੈਮੀ ਕਰੇਪ ਦੇ ਉੱਪਰ ਵੀ ਕਰਵਾ ਸਕਦੇ ਹੋ। ਫੈਬਰਿਕ ਤੁਸੀਂ ਕੋਈ ਵੀ ਲਗਾਓ, ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਜਿਹੜੀ ਨਹੀਂ ਹੋਵੇਗੀ। ਲੋ ਜੀ, ਅਗਲਾ ਕਲਰ ਐਂਡ ਡਿਜ਼ਾਈਨ। ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਆਪਾਂ ਕਾਫੀ ਲੰਬੇ ਟਾਈਮ ਤੋਂ ਆਪਾਂ ਇਹ ਵਾਲਾ ਕਲਰ ਐਂਡ ਡਿਜ਼ਾਈਨ ਜਿਹੜਾ ਰੈਡੀ ਕਰਦੇ ਆ ਰਹੇ ਹਾਂ, ਠੀਕ ਹੈ ਜੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਐਂਡ ਤੁਸੀਂ ਕੰਮ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਜਿਹੜਾ ਕੀਤਾ ਹੋਇਆ ਐਂਡ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਪਿਆਰਾ। ਕਾਫੀ ਇਹ ਵਾਲੇ ਡਿਜ਼ਾਈਨ ਜਿਹੜੇ ਸਾਡੇ ਰੈਡੀ ਹੋ ਚੁੱਕੇ ਨੇ। ਸਾਰੀਆਂ ਭੈਣਾਂ ਨੂੰ ਤੁਸੀਂ ਦੇਖਿਆ ਹੀ ਹੋਣਾ ਵੀ ਕਾਫੀ ਲੰਬੇ ਟਾਈਮ ਤੋਂ ਸਾਡੇ ਇਹ ਵਾਲਾ ਡਿਜ਼ਾਈਨ ਜਿਹੜਾ ਪਸੰਦ ਕੀਤਾ ਜਾ ਰਿਹਾ। ਇਸ ਤਰੀਕੇ ਨਾਲ ਇਹ ਸਾਰਾ ਮਸ਼ੀਨ ਦਾ ਕੰਮ ਰਹੇਗਾ ਜੀ, ਠੀਕ ਹੈ। ਤੁਸੀਂ ਇਸ ਨੂੰ ਸਿੰਥੈਟਿਕ ਫੈਬਰਿਕ ਦੇ ਉੱਪਰ ਵੀ ਕਰਵਾ ਸਕਦੇ ਹੋ, ਕਰੇਪ ਤੇ ਸਿਲਕ ਤੇ, ਉਹਦੇ ਨਾਲ ਜਿਹੜੀ ਲੁੱਕ ਇਹਦੀ ਹੋਰ ਜ਼ਿਆਦਾ ਵਧੀਆ ਆ ਜਾਏਗੀ, ਠੀਕ ਹੈ ਜੀ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਹੈ, ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ ਐਂਡ ਫੈਬਰਿਕ ਜਿਹੜਾ ਰੱਖਿਆ ਆਪਾਂ ਇੱਥੇ ਪਿਓਰ ਕਾਟਨ ਜਿਹੜੀ ਰੱਖੀ ਹੋਈ ਹੈ। ਇਸ ਤਰੀਕੇ ਨਾਲ ਬੈਕ ਤੇ ਤੁਹਾਨੂੰ ਲੈਸ਼ ਮਿਲੇਗੀ, ਠੀਕ ਹੈ। ਐਂਡ ਇਹ ਕਿਸੇ ਵੀ ਕਲਰ ਦੇ ਉੱਪਰ ਤੁਸੀਂ ਇਹ ਵਾਲਾ ਜਿਹੜਾ ਵਰਕ ਹੈ ਤੁਸੀਂ ਕਰਵਾ ਸਕਦੇ ਹੋ। ਇਸ ਤਰੀਕੇ ਨਾਲ ਆਪਣੀ ਬਾਟਮ ਦੇ ਉੱਪਰ ਵਰਕ ਰਹੇਗਾ, ਬਹੁਤ ਹੀ ਪਿਆਰਾ ਜਿਹਾ। ਫੈਬਰਿਕ ਵੀ ਬਹੁਤ ਜ਼ਿਆਦਾ ਵਧੀਆ ਐਂਡ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਇਹ ਵਾਲਾ ਫੈਬਰਿਕ ਜਿਹੜਾ ਪਾ ਸਕਦੇ ਹੋ, ਕਿਉਂਕਿ ਕਾਫੀ ਥੋੜਾ ਜਿੱਦਾਂ ਆਪਾਂ ਕਹਿ ਦਈਏ ਕਿ ਹੈਵੀ ਸਟੱਫ ਹੈ, ਦੋਨੋਂ ਮੌਸਮ ਵਿੱਚ ਤੁਸੀਂ ਆਰਾਮ ਨਾਲ ਪਾ ਸਕਦੇ ਹੋ, ਗਰਮੀ ਐਂਡ ਸਰਦੀ ਦੇ ਵਿੱਚ। ਐਂਡ ਇਸ ਤਰੀਕੇ ਨਾਲ ਆਪਾਂ ਰੱਖਿਆ ਹੋਇਆ ਜੀ ਦੁਪੱਟਾ ਟਾਈ ਐਂਡ ਡਾਈ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ, ਚੈੱਕ ਕਰ ਸਕਦੇ ਹੋ। ਅਗਰ ਤੁਸੀਂ ਫੁੱਲ ਪਿਓਰ ਹੀ ਲਾਈਕ ਕਰੇ, ਤੁਸੀਂ ਕਾਟਨ ਦੇ ਨਾਲ ਫੁੱਲ ਪਿਓਰ ਵੀ ਡਾਈ ਕਰਵਾ ਸਕਦੇ ਹੋ। ਦੇਖੋ, ਕੰਮ ਆਪਾਂ ਤੁਹਾਡੀ ਚੁਆਇਸ ਦਾ ਕਰਨਾ, ਤੁਸੀਂ ਕਿਵੇਂ ਦਾ ਬਣਾਉਣਾ ਚਾਹੁੰਦੇ ਹੋ ਤੁਹਾਡੇ ਤੇ ਡਿਪੈਂਡ ਕਰਦਾ। ਐਂਡ ਤੁਸੀਂ ਸਾਨੂੰ ਵੌਇਸ ਮੈਸੇਜ ਭੇਜ ਸਕਦੇ ਹੋ WhatsApp ਤੇ, ਠੀਕ ਹੈ ਜੀ। ਪਲੀਜ਼ ਸਿੰਪਲ ਕਾਲ ਨਾ ਕਰਿਆ ਕਰੋ, ਸਿੰਪਲ ਕਾਲ ਜਿਹੜੀ ਅਟੈਂਡ ਆਪਾਂ ਬਹੁਤ ਘੱਟ ਕਰਦੇ ਹਾਂ। ਤੁਸੀਂ ਸਾਨੂੰ WhatsApp ਤੇ ਮੈਸੇਜ ਹੀ ਕਰਿਆ ਕਰੋ, ਠੀਕ ਹੈ ਜੀ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਤੁਸੀਂ ਸੂਟ ਬਾਰੇ, ਡਿਜ਼ਾਈਨ ਬਾਰੇ ਗੱਲਬਾਤ ਕਰਨੀ, ਤੁਸੀਂ ਸਾਨੂੰ ਐਨੀ ਟਾਈਮ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ।
ਲਓ ਜੀ, ਇਹ ਸੂਟਾਂ ਦੀ ਆਪਾਂ ਤੁਹਾਨੂੰ ਵੀਡੀਓ ਪਾਈ ਸੀ, ਕਾਫੀ ਲੰਬੇ ਟਾਈਮ ਤੋਂ ਸਾਡਾ ਇਹ ਵਾਲਾ ਜਿਹੜਾ ਡਿਜ਼ਾਈਨ ਹੈ ਉਹ ਪਸੰਦ ਕੀਤਾ ਜਾ ਰਿਹਾ। ਐਂਡ ਇਹਦਾ ਫੈਬਰਿਕ ਜਿਹੜਾ ਰਹੇਗਾ ਸੈਮੀ ਕਰੇਪ ਰਹੇਗੀ, ਬਹੁਤ ਫਾਈਨ ਕੁਆਲਿਟੀ ਦੀ ਆਪਾਂ ਇੱਥੇ ਕਰੇਪ ਜਿਹੜੀ ਲਗਾਈ ਹੋਈ ਹੈ ਇਸ ਤਰੀਕੇ ਨਾਲ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਐਂਡ ਬਲੈਕ ਦੇ ਉੱਪਰ ਇਹਦਾ ਜਿਹੜਾ ਡਿਜ਼ਾਈਨ ਹੈ ਬਹੁਤ ਪਿਆਰਾ ਲੱਗਦਾ ਇਸ ਤਰੀਕੇ ਨਾਲ। ਉਹ ਸਾਰਾ ਕੰਮ ਜਿਹੜਾ ਬਲੌਕ ਦਾ ਰਹੇਗਾ, ਬਲੌਕ ਪੇਂਟ ਰਹੇਗਾ, ਕਿਸੇ ਤਰ੍ਹਾਂ ਦੀ ਇਹਦੇ ਚੋਂ ਕੋਈ ਸਮੈਲ ਨਹੀਂ ਆਉਂਦੀ ਹੈਗੀ। ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਇਸ ਤਰੀਕੇ ਨਾਲ ਆਪਾਂ ਜਿਹੜੀ ਲੇਸ ਦਿੱਤੀ ਹੋਈ ਹੈ। ਐਂਡ ਇੱਕ ਗੱਲ ਹੋਰ, ਇਸ ਦੀ ਬੈਕ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ ਇਸ ਤਰੀਕੇ ਨਾਲ। ਦੇਖੋ, ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ। ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਪਾ ਕੇ ਜਾ ਸਕਦੇ ਹੋ। ਇਦਾਂ ਨਹੀਂ ਹੈਗਾ ਕਿ ਇਹ ਸੂਟ ਕੋਈ ਹਲਕਾ ਫੁਲਕਾ ਹੈ। ਜਿਹੜਾ ਇਹਦਾ ਉੱਪਰ ਕੰਮ ਕੀਤਾ ਹੋਇਆ ਨਾ, ਉਹ ਦੂਰੋਂ ਦੇਖ ਕੇ ਸਿਰਫ ਇਸ ਤਰੀਕੇ ਦਾ ਲੱਗਦਾ ਕਿ ਇਹਦੇ ਉੱਪਰ ਕਾਫੀ ਹੈਵੀ ਜਿਹੜਾ ਵਰਕ ਹੋਇਆ ਹੋਇਆ। ਬਹੁਤ ਹੀ ਪਿਆਰਾ ਜਿਹਾ ਐਂਡ ਬਹੁਤ ਸੋਹਣੀ ਲੁੱਕ ਬਣਦੀ ਹੈ ਜੀ। ਇਸ ਤਰੀਕੇ ਨਾਲ ਆਪਣੀ ਬਾਟਮ, ਬਾਟਮ ਦੇ ਉੱਪਰ ਵਰਕ ਐਂਡ ਪਿਓਰ ਟੈਬੀ ਦਾ ਆਪਾਂ ਇੱਥੇ ਦੁਪੱਟਾ ਰੱਖਿਆ ਹੋਇਆ। ਲਓ ਜੀ, ਇਸ ਤਰੀਕੇ ਨਾਲ ਆਪਣਾ ਦੁਪੱਟਾ ਰਹੇਗਾ। ਦੁਪੱਟੇ ਨੂੰ ਵੀ ਇਸ ਤਰੀਕੇ ਨਾਲ ਆਪਾਂ ਫੋਰ ਸਾਈਡ ਜਿਹੜੀ ਲੇਸ ਦਿੱਤੀ ਹੋਈ ਹੈ, ਇਸ ਤਰ੍ਹਾਂ ਫੋਰ ਸਾਈਡ ਆਪਣੇ ਦੁਪੱਟੇ ਦੇ ਉੱਪਰ ਬਾਰਡਰ ਰਹੇਗਾ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਹੈਵੀ ਸੂਟ ਹੈ। ਔਰ ਕਾਫੀ ਟਾਈਮ ਤੋਂ ਸਾਡੇ ਇਹ ਵਾਲੇ ਸੂਟ ਜਿਹੜੇ ਨੇ ਰੈਡੀ ਹੋ ਰਹੇ ਨੇ। ਕਾਫੀ ਸਾਰੇ ਸੂਟ ਜਿਹੜੇ ਉਦੋਂ ਤੁਹਾਨੂੰ ਦਿਖਾਏ ਸੀ, ਕਾਫੀ ਸਾਰੀ ਉਹਨਾਂ ਦੀ ਬੁਕਿੰਗ ਚੱਲ ਰਹੀ ਹੈ ਐਂਡ ਕਾਫੀ ਸਾਰੇ ਸੂਟ ਜਿਹੜੇ ਸਾਡੇ ਉਹ ਸਟਿਚ ਹੋ ਰਹੇ ਨੇ। ਹੋਪ ਕਿ ਆਉਣ ਵਾਲੀ ਵੀਡੀਓ 'ਚ ਆਪਾਂ ਜ਼ਰੂਰ ਦਿਖਾਈਏ। ਬਟ ਕਈ ਵਾਰ ਇਦਾਂ ਹੁੰਦਾ ਕਿ ਜਿਹੜੇ ਡਿਜ਼ਾਈਨ ਜ਼ਿਆਦਾ ਰਿਪੀਟ ਹੋਈ ਜਾਂਦੇ ਨੇ, ਉਹ ਆਪਾਂ ਹਰੇਕ ਵੀਡੀਓ 'ਚ ਨਹੀਂ ਦਿਖਾਉਂਦੇ, ਕਿਉਂਕਿ ਆਪਾਂ ਤੁਹਾਨੂੰ ਬੋਰ ਨਹੀਂ ਕਰਨਾ ਚਾਹੁੰਦੇ। ਲਓ ਜੀ, ਅਗਰ ਤੁਹਾਨੂੰ ਸੇਮ ਡਿਜ਼ਾਈਨ ਪਸੰਦ ਹੈ, ਤੁਸੀਂ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਸਟਿਚਿੰਗ ਨਾਲ ਲੈਣਾ ਚਾਹੁੰਦੇ, ਸਟਿਚਿੰਗ ਨਾਲ ਲੈ ਸਕਦੇ ਹੋ। ਅਗਰ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ, ਤੁਸੀਂ ਵਿਦਆਊਟ ਸਟਿਚਿੰਗ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਲਓ ਜੀ, ਵੈਸੇ ਆਪਾਂ ਪ੍ਰਿੰਟ ਸੂਟ ਸਟਿਚ ਕੀਤੇ ਬਹੁਤ ਘੱਟ ਦਿਖਾਉਂਦੇ ਆ, ਬਟ ਸੋਚਿਆ ਕਿ ਅੱਜ ਤੁਹਾਡੇ ਨਾਲ ਸ਼ੇਅਰ ਕਰ ਦਈਏ, ਕਿਉਂਕਿ ਭੈਣਾਂ ਫਿਰ ਬਾਅਦ 'ਚ ਸਾਨੂੰ ਮੈਸੇਜ ਕਰਦੀਆਂ ਨੇ ਕਿ ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ, ਉਹਦੇ 'ਚ ਆਹ ਪ੍ਰਿੰਟ ਸੀ, ਠੀਕ ਹੈ, ਤੇ ਅਸੀਂ ਉਹ ਬਣਾਉਣਾ ਚਾਹੁੰਦੇ ਆ। ਲਓ ਜੀ, ਇਸ ਤਰੀਕੇ ਨਾਲ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ। ਲਓ ਜੀ, ਕਲਰ ਬਹੁਤ ਪਿਆਰਾ, ਪਿਓਰ ਤਨਚੋਈ ਦੇ ਵਿੱਚ ਇਹ ਵਾਲੀ ਸ਼ਰਟ ਰਹੇਗੀ ਇਸ ਤਰੀਕੇ ਨਾਲ ਐਂਡ ਇਹ ਪਲੇਨ ਬਾਟਮ ਰਹੇਗੀ। ਸੇਮ ਕਲਰ ਤੁਹਾਨੂੰ ਮਿਲ ਜਾਏਗਾ। ਇਹ 'ਚ ਕਾਫੀ I think ਤਿੰਨ ਜਾਂ ਚਾਰ ਕਲਰ ਅਵੇਲੇਬਲ ਨੇ। ਅਗਰ ਤੁਸੀਂ ਇਹ ਸੇਮ ਕਲਰ ਸਾਡਾ ਜ਼ਿਆਦਾ ਪਸੰਦ ਕੀਤਾ ਜਾ ਰਿਹਾ, ਇੱਕ ਇਹਦੇ ਵਿੱਚ ਰਸਟ ਕਲਰ ਹੈ, ਉਹ ਵੀ ਬਹੁਤ ਪਿਆਰਾ, ਐਂਡ ਇੱਕ ਯੈਲੋ ਟੋਨ ਦੇ ਵਿੱਚ ਕਲਰ ਹੈ, ਉਹ ਵੀ ਬਹੁਤ ਜ਼ਿਆਦਾ ਸੋਹਣਾ। ਔਰ ਹਰੇਕ ਸ਼ੇਡ ਦੇ ਵਿੱਚ ਆਪਾਂ ਸੂਟ ਰੈਡੀ ਕੀਤਾ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਸਾਰੇ ਜਿਹੜੇ ਸ਼ੇਡ ਨੇ ਉਹ ਦਿਖਾਵਾਂਗੇ ਕਿ ਕਿਹੜੇ ਕਿਹੜੇ ਕਲਰ ਦੇ ਉੱਪਰ ਇਹ ਸ਼ੇਡ ਜਿਹੜੇ ਰੈਡੀ ਹੋਏ ਹੋਏ ਨੇ। ਔਰ ਅਗਰ ਤੁਹਾਨੂੰ ਸੇਮ ਪਸੰਦ ਹੈ, ਸੇਮ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਸੇਮ ਕਲਰ ਤੁਹਾਨੂੰ ਸਾਡੇ ਕੋਲ ਮਿਲ ਜਾਏਗਾ। ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ ਐਂਡ ਸਟਿਚਿੰਗ ਨਾਲ ਵੀ ਬਾਏ ਕਰ ਸਕਦੇ ਹੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਕਿਸ ਫੈਬਰਿਕ ਦੇ ਉੱਪਰ ਆਪਾਂ ਇਹ ਕਲੈਕਸ਼ਨ ਰੈਡੀ ਕੀਤੀ, ਸਾਰਾ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਦੱਸਿਆ ਹੋਇਆ। ਤੁਸੀਂ ਚੇਂਜ ਕਰਾਉਣਾ ਚਾਹੁੰਦੇ, ਫੈਬਰਿਕ ਚੇਂਜ ਕਰਵਾ ਸਕਦੇ ਹੋ, ਕਲਰ ਚੇਂਜ ਕਰਾਉਣਾ ਤੁਸੀਂ ਚੇਂਜ ਕਰਵਾ ਸਕਦੇ ਹੋ। ਬਟ ਫਿਰ ਵੀ ਜੇ ਸਾਡੇ ਵੱਲੋਂ ਕੁਝ ਦੱਸਣ ਵਿੱਚ ਕਮੀ ਪੇਸ਼ੀ ਰਹਿ ਗਈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।